ਵੀਰ ਬਾਲ ਦਿਵਸ ਤੇ ਪ੍ਰਧਾਨ ਮੰਤਰੀ ਸਾਹਮਣੇ ਕੀਤਾ ਗਿਆ ਗੱਤਕਾ ਟੀਮ ਵੱਲੋਂ ਗੱਤਕੇ ਦਾ ਪ੍ਰਦਰਸ਼ਨ। ਛੱਬੀ ਦਸੰਬਰ ਭਾਰਤ ਸਰਕਾਰ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਵਿੱਚ ਭਾਰਤ ਸਰਕਾਰ ਵੱਲੋਂ ਨਵੀਂ ਦਿੱਲੀ ਵਿਖੇ ਵੀਰ ਬਾਲ ਦਿਵਸ ਕੌਮੀ ਪੱਧਰ ਤੇ ਮਨਾਇਆ ਗਿਆ, ਜਿਸ ਵਿੱਚ ਦਿੱਲੀ ਦੇ ਸਕੂਲੀ ਬੱਚਿਆਂ ਨੇ ਕੀਰਤਨ ਕੀਤਾ ਤੇ ਵੱਖ-ਵੱਖ ਰਾਜਾਂ ਦੇ ਸਕੂਲੀ ਬੱਚਿਆਂ ਨੇ ਇਸ ਸਮਾਗਮ ਦੇ ਵਿੱਚ ਭਾਗ ਲਿਆ, ਜਿਸ ਵਿੱਚ ਪੰਜਾਬ ਦਾ ਗੱਤਕਾ ਕਰਵਾਇਆ ਗਿਆ, ਜਿਸ ਵਿੱਚ ਕ੍ਰਾਂਤੀ ਵੈਲਫੇਅਰ ਕੌਂਸਲ ਗੁਰਦਾਸਪੁਰ ਅਤੇ ਪੰਜਾਬ ਫੋਕ ਸੈਂਟਰ ਵੱਲੋਂ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ ਦੇ ਕੋਚ ਜਥੇਦਾਰ ਪ੍ਰਦੀਪ ਸਿੰਘ ਸੇਵਕ ਦੀ ਅਗਵਾਈ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਤਕਰੀਬਨ ਦਸ ਹਜ਼ਾਰ ਲੋਕਾਂ ਦੇ ਸਾਹਮਣੇ ਗੱਤਕੇ ਦੇ ਜੌਹਰ ਦਿਖਾਏ ਗਏ, ਜਿਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਦੇ ਤਿੰਨ ਬੱਚੇ ਵੀ ਸ਼ਾਮਿਲ ਸਨ। ਇਸ ਮੌਕੇ ਤੇ ਮਨਿੰਦਰ ਸਿੰਘ ਸਿਰਸਾ, ਸ਼੍ਰੀਮਤੀ ਸਮ੍ਰਿਤੀ ਇਰਾਨੀ ਕੇਂਦਰੀ ਮੰਤਰੀ ਤੇ ਹੋਰ ਕੇਂਦਰੀ ਮੰਤਰੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਾਜ਼ਰ ਸਨ। ਗੱਤਕਾ ਟੀਮ ਨੂੰ ਰਾਸ਼ਟਰਪਤੀ ਭਵਨ ਤੇ ਪ੍ਰਧਾਨ ਮੰਤਰੀ ਸੰਗ੍ਰਹਾਲਿਆ ਦਿਖਾਇਆ ਤੇ ਕੇਂਦਰੀ ਮੰਤਰੀ ਸ਼੍ਰੀਮਤੀ ਸਮ੍ਰਿਤੀ ਇਰਾਨੀ ਵੱਲੋਂ ਪਚੱਤਰ ਰੁਪਏ ਦਾ ਚਾਂਦੀ ਦੇ ਸਿੱਕੇ ਨਾਲ ਸਾਰੀ ਗੱਤਕਾ ਟੀਮ ਨੂੰ ਸਨਮਾਨਿਤ ਕੀਤਾ ਗਿਆ। ਗੁਰਦਾਸਪੁਰ ਤੋਂ ਦਮਨਪ੍ਰੀਤ ਸਿੰਘ, ਗੁਰਜੀਤ ਸਿੰਘ ਵੀ ਮੌਕੇ ਤੇ ਹਾਜ਼ਰ ਸਨ। ਵੇਖੋ T V news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਜਿਹਦੇ ਹੱਥ ਦੇ ਵਿੱਚ ਤਲਵਾਰ, ਉਹ ਸਿਰ ਤੇ ਕੇਸਰੀ ਦਸਤਾਰ ਓਏ। ਜਿਹੜਾ ਜਾਤ ਪਾਤ ਤੋਂ ਦੂਰ, ਜਿਹਨੂੰ ਨਾਮ ਦਾ ਸਰੂਰ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਜਿਹੜਾ ਨਾ ਸ਼ਰਮ ਦਾ ਕਰਦਾ ਹਾਏ, ਉਹ ਬੱਦਲ ਵਾਂਗੂ ਵਰਦਾ। ਰਾਖੀ ਧੀ ਭੈਣ ਦੀ ਕਰਦਾ, ਝੂਠਾ ਪਾਪੀ ਦੇ ਗਲ ਭਰਦਾ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਜਿਹਦਾ ਮਨ ਦੀ ਮਮਤੀ ਉੱਚੀ, ਜਿਹਦੀ ਸੋਚ ਧੂੜ ਤੋਂ ਸੁੱਚੀ ਓਏ। ਪੈਂਦੀ ਸਰਹੰਦ ਵਿੱਚ ਧੁੱਕੀ, ਕਰੂਗੀ ਟਿੱਚਰ ਦੁੱਕੀ ਤਿੱਕੀ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ।
ਮਾਨਾ ਝੂਲੇ ਕੇਸਰੀ ਝੰਡਾ, ਖੜ ਕੇ ਕਾਲ ਤੇ ਚੱਕ ਖੰਡਾ। ਮੇਰਿਆ ਖੰਡੇ ਉੱਤੇ ਰੰਦਾ ਪਵੇ ਜੇ ਲੋੜ ਤਾਂ ਚੱਕੇ ਡੰਡਾ। ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਜਿਹੜਾ ਮਾਂ ਸ਼ਾਮ ਦਾ ਕਰਦਾ ਹਾਏ ਉਹ ਬੱਦਲ ਵਾਂਗੂ ਵਰਦਾ। ਰਾਖੀ ਧੀ ਭੈਣ ਦੀ ਕਰਦਾ, ਗੂਠਾ ਪਾਪੀ ਦੇ ਗਲ ਧਰਦਾ। ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੈਂ ਜਥੇਦਾਰ ਪ੍ਰਦੀਪ ਸਿੰਘ ਸੇਵਕ, ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ।
ਭਾਈ, ਤੁਸੀਂ ਦਿੱਲੀ ਜਿਹੜੀ ਗੱਤਕਾ ਪਾਰਟੀ ਆਪਣੀ ਲੈ ਕੇ ਗਏ ਸੀਗੇ, ਕਿਹਦੇ ਸਹਿਯੋਗ ਨਾਲ ਗਏ ਔਰ ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧੀ?
ਇਹ ਜੀ ਭਾਰਤ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮ ਤੇ ਉਹਨਾਂ ਨੂੰ ਸਜਦਾ ਕਰਨ ਵਾਸਤੇ ਬਾਲ ਦਿਵਸ ਮਨਾਇਆ ਗਿਆ ਕੌਮੀ ਪੱਧਰ ਤੇ, ਜਿਸ ਵਿੱਚ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ ਦੀ ਟੀਮ ਗੁਰਦਾਸਪੁਰ ਤੋਂ ਪੰਜਾਬ ਐਂਡ ਸਪੋਰਟ ਸੈਂਟਰ ਵੱਲੋਂ ਭੇਜੀ ਗਈ, ਜਿਸ ਦੇ ਵਿੱਚ ਜਿਸ ਦੀ ਪ੍ਰਧਾਨਗੀ ਦਮਨਪ੍ਰੀਤ ਸਿੰਘ ਨੇ ਕੀਤੀ ਤੇ ਉਹਨਾਂ ਨਾਲ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ ਤੋਂ ਦਾਸ ਪ੍ਰਦੀਪ ਸਿੰਘ ਸੇਵਕ ਵੱਲੋਂ ਆਪਣਾ ਜਥਾ ਧਾਰੀਵਾਲ ਤੋਂ ਲੈ ਕੇ ਗਏ ਗਏ ਲੈ ਕੇ ਜਾਇਆ ਗਿਆ, ਜਿਸ ਵਿੱਚ ਉੱਥੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਸਾਹਮਣੇ ਗੱਤਕੇ ਦਾ ਪ੍ਰਦਰਸ਼ਨ ਕੀਤਾ ਗਿਆ।
ਹਾਂਜੀ।
ਇਸ ਵਿੱਚ ਦਿੱਲੀ ਦੇ ਸਕੂਲੀ ਬੱਚਿਆਂ ਨੇ ਕੀਰਤਨ ਕੀਤਾ ਗਿਆ। ਫਿਰ ਵੱਖ-ਵੱਖ ਭਾਰਤ ਦੇ ਰਾਜਾਂ ਤੋਂ ਮਾਰਸ਼ਲ ਆਰਟ ਆਏ ਸੀਗੇ, ਜਿੱਦਾਂ ਕੇਰਲ ਦਾ ਥੰਟਾ ਸੀਗਾ, ਮਨੀਪੁਰ ਦਾ ਸੀਗਾ ਇੱਕ ਮਾਰਸ਼ਲ ਆਰਟ, ਜਿਸ ਵਿੱਚ ਪੰਜਾਬ ਤੋਂ ਮਾਰਸ਼ਲ ਆਰਟ ਸਿੱਖ ਮਾਰਸ਼ਲ ਆਰਟ ਗਿਆ ਸੀਗਾ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ, ਜਿਸ ਨੇ ਗੱਤਕੇ ਦਾ ਪ੍ਰਦਰਸ਼ਨ ਕੀਤਾ। ਤੇ ਇਸ ਵਿੱਚ ਦੱਸਣਯੋਗ ਗੱਲ ਇਹ ਹੈ ਕਿ ਜੋ ਵੀ ਟੀਮ ਸੀਗੀ, ਇਹ ਸਾਰੀ ਚੌਦਾਂ ਚੌਦਾਂ ਸਾਲ ਦੇ ਵਿੱਚ ਵਿੱਚ ਬੱਚੇ ਸੀਗੇ ਸਾਰੇ।
ਤੇ ਹਾਂਜੀ।
ਗੱਤਕਾ ਪ੍ਰਦਰਸ਼ਨ ਤੋਂ ਬਾਅਦ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਧਾਰੀਵਾਲ ਨੂੰ ਸ਼੍ਰੀਮਤੀ ਇੱਕ ਸ਼੍ਰੀਮਤੀ ਇ- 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 ਈਰਾਨ ਇ- ਇਰਾਨੀ ਰਾਣੀ ਕੇਂਦਰੀ ਮੰਤਰੀ ਨੇ ਸਾਡੀ ਟੀਮ ਨੂੰ ਤੇ ਚਾਂਦੀ ਦੇ ਸਿੱਕਿਆਂ ਨਾਲ ਸਨਮਾਨਿਤ ਕੀਤਾ ਗਿਆ ਤੇ ਰਾਸ਼ਟਰਪਤੀ ਭਵਨ ਤੇ ਪ੍ਰਧਾਨ ਮੰਤਰੀ ਸੰਗ੍ਰਹਾਲਯ ਦਾ ਇਹਨਾਂ ਨੂੰ ਸੈਰ ਕਰਵਾਈ ਗਈ।
ਭਾਈ, ਜਿਹੜੇ ਲੋਕੀ ਨੌਜਵਾਨ ਜਿਹੜੇ ਨਸ਼ਿਆਂ ਪ੍ਰਤੀ ਕੀ ਕਹਿਣਾ ਚਾਹੁੰਦੇ, ਜਿਹੜੇ ਨਸ਼ੇ ਵੱਲ ਧੱਸਦੇ ਜਾ ਰਹੇ ਹਨ?
ਜਿਹੜੇ ਲੋਕ ਨਸ਼ਿਆਂ ਵੱਲ ਧਸਦੇ ਜਾ ਰਹੇ ਹਨ, ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ, ਜਾਂ ਕਿ ਕੌਮ ਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ ਅੱਜ ਦੇ ਸਮੇਂ ਵਿੱਚ। ਇਹਦੀ ਕੌਮ ਦੀ ਸੇਵਾ ਕਰੋ, ਨਾ ਕਿ ਆਪਣੀ ਜ਼ਿੰਦਗੀ ਨਸ਼ਿਆਂ ਵਿੱਚ ਗਰਕ ਕਰੋ।